ਮੈਂ ਤੁਹਾਨੂੰ ਸਹੀ ਦੱਸਦਾ ਜੀ, ਮੈਂ ਗਿਆ ਸੀ ਇੱਧਰ ਉੱਪਲੀ, ਮੇਰੀ ਭੈਣ ਵਿਆਹੀ ਆ, ਤੇ ਮੈਂ ਉਧਰੋਂ ਆਉਂਦਾ ਸੀਗਾ, ਪਿੰਡ ਨੂੰ ਜਾਂਦਾ ਸੀ, ਪਿੰਡ ਮੇਰਾ ਪਿੱਥੋਂ ਆ, ਤੇ ਉੱਥੇ ਇਹ ਖੜੇ ਸੀਗੇ। ਮੈਂ ਮੋਟਰਸਾਈਕਲ ਉੱਥੋਂ ਮੋੜ ਲਿਆ, ਬਾਈ ਨੂੰ ਵੀ ਪਤਾ ਹੀ ਆ। ਮੈਂ ਕਿਹਾ ਯਾਰ ਇਹ ਕਿਵੇਂ ਗੰਡਾਸੇ ਚੱਕੀ ਖੜੇ ਆ? ਤੇ ਜਦੋਂ ਇਹ ਆਪਸ ਵਿੱਚ ਜੋ ਵਾ ਚੱਲ ਪਏ, ਫਿਰ ਉਹ ਉਹਨਾਂ ਮਗਰ ਪੈ ਗਏ ਤੇ ਉਹਨੇ ਦੂਜੇ ਨੇ ਗੰਡਾਸਾ ਮਾਰਿਆ, ਉਹ ਸਿਰ ਪਾੜਤਾ। ਤੇ ਬਾਕੀ ਫਿਰ ਇੱਥੇ ਆ ਕੇ 6 ਗੋਲੀ ਦਾ ਪਿਸਤੌਲ ਸੀ ਦੋਨਾਂ ਕੋਲੇ। ਫਿਰ ਇੱਕ ਦੇ ਇੱਥੇ ਮੌਰ 'ਚ ਵੱਜਿਆ ਜੀ ਗੋਲੀ ਉਹਦੇ, ਤੇ ਫਿਰ ਇਹਨਾਂ ਨੇ ਉੱਥੇ ਜਾ ਕੇ ਬੰਦਾ ਵੱਢਿਆ, ਸਿਰ ਵਾਲਾ ਸਾਰਾ ਉਹ ਬੰਦਾ।
ਕਿੰਨੇ ਬੰਦੇ ਸੀਗੇ?
ਕੀ ਕੁਛ ਸੀ, ਕਿੰਨੇ ਕਿੰਨੇ ਬੰਦੇ ਸੀ, ਕੀ ਕੁਛ ਸੀ ਉਹਨਾਂ ਕੋਲੇ?
ਉਹਨਾਂ ਕੋਲੇ ਪਿਸਤੌਲ ਸੀਗੇ ਜੀ ਦੋ ਤਾਂ, ਤੇ ਕਿਰਚਾਂ ਸੀ ਤੇ ਵੱਡੇ ਖਾਪਰੇ ਸੀ ਤੇ ਗਲਾਰੀਆਂ ਸੀਗੀਆਂ ਜਿਹੜੀਆਂ ਆਪਣਾ ਸਾਈਕਲ ਦੀਆਂ ਹੁੰਦੀਆਂ ਨਾਲੀਆਂ ਜੜਾਈਆਂ ਹੋਈਆਂ।
ਇਹ ਗੁੱਟ ਸੀ, ਦੋ ਗੁੱਟ ਸੀਗੇ। ਕਿੰਨੇ ਕ ਬੰਦੇ ਕਿਹੜੇ ਸੀਗੇ?
ਬੰਦੇ ਉਹ ਸੀਗੇ ਜੀ ਜਿਹੜੇ ਉਹ 20 ਸੀਗੇ ਤੇ 15 ਸੀ।
ਇਹ ਐਂ ਪਤਾ ਲੱਗਿਆ ਕਾਹਦੇ ਤੇ ਸਵਾਰ ਆਏ ਤੇ ਉਸ ਤੋਂ ਬਾਅਦ 'ਚ ਪੁਲਿਸ ਪਹੁੰਚੀ ਇੱਥੇ ਕਿ ਨਾ?
ਪੁਲਿਸ ਪਹੁੰਚ ਗਈ ਸੀ। ਹਾਂ, ਤੇ ਮੈਂ ਉੱਥੋਂ ਪੁਲਿਸ ਵਾਲਾ ਮੁਲਾਜ਼ਮ ਮੇਰੇ ਨਾਲ ਗਿਆ ਗਾ ਤੇ ਉਹ ਚੌਲਾਂ ਚੋਂ ਬੰਦਾ ਲੈ ਆ ਕੁੱਟ ਕੇ।
ਕਿੰਨੇ ਬੰਦੇ ਸੀ ਮਤਲਬ ਇੱਥੇ ਕਿੰਨੇ ਮਤਲਬ ਕਿੰਨੀ ਦੇਰ ਲੜਾਈ ਚੱਲੀ ਗਈ?
ਇੱਥੇ ਮਤਲਬ ਘੰਟਾ ਚੱਲੀ ਗਈ।
ਤੇ ਉਦੋਂ ਕੋਈ ਪੁਲਿਸ ਨਹੀਂ ਆਈ ਪਹਿਲਾਂ?
ਨਾ, ਉਦੋਂ ਬਾਅਦ ਆਈ ਹੈ।
ਇਹ ਕੋਈ
ਤੇ ਬਾਕੀ ਉਹ ਭੱਜ ਗਏ ਕਿ ਉੱਥੇ ਫੜੇ ਗਏ?
ਹਾਂ, ਉਹ ਜਿਹੜੇ ਗੋਲੀਆਂ ਚਲਾਉਂਦੇ ਸੀ ਉਹ ਲੈ ਕੇ ਨਾ ਦੋ ਬੰਦਿਆਂ ਨੂੰ ਤੇ ਲੈ ਗਏ, ਕਹਿੰਦੇ ਗਾਹਾਂ ਬਣਾਉਣੇ ਆ ਮੋਰ ਜਾ ਕੇ ਤੈਨੂੰ ਹੈਂ।
ਤੇ ਜਿਹੜੇ ਜ਼ਖਮੀ ਸੀ?
ਹਾਂ, ਉਹਨਾਂ ਨੂੰ ਲੈ ਗਏ।
ਇਹ ਕਿੰਨੇ, ਕੋਈ ਮੌਤ ਵੀ ਹੋਈ ਹੈ ਇੱਥੇ?
ਨਹੀਂ, ਮੌਤ ਹਜੇ ਤੱਕ ਤਾਂ ਨਹੀਂ ਹੋਈ ਵੀ, ਇੱਥੇ ਤਾਂ ਨਹੀਂ ਹੋਈ, ਹੋ ਜੂਗੀ। ਜਿਹੜੇ ਲੋਟ ਉਹਦਾ ਸਿਰ ਪਾੜਿਆ ਹੋਇਆ ਤੇ ਗੋਲੀ ਵੱਜੀ ਵੀ ਆ, ਹਾਂ ਵੀ ਹੋ ਸਕਦੀ ਆ।
ਮੇਰਾ ਨਾਮ ਕਰਮ ਸਿੰਘ ਹੈ ਜੀ।
ਬਾਬਾ ਜੀ, ਕੀ ਮਾਮਲਾ, ਕੀ ਲੜਾਈ ਕਿਵੇਂ ਹੋਈ ਹੈ?
ਲੜਾਈ ਦਾ ਤਾਂ ਸਾਨੂੰ ਪਤਾ ਨਹੀਂ ਲੱਗਿਆ, ਇੱਕ ਰੌਲਾ ਪਈ ਜਾਂਦਾ ਸੀ ਤਾਂ ਫੇਰ ਦੇਖਿਆ ਜੀ ਬੱਚੇ ਬਾਰੇ ਜੋ ਖੜੇ ਸੀ ਤਾਂ।
ਕੀ ਮਾਹੌਲ ਸੀ, ਕੀ ਗੱਲਬਾਤ ਸੀ ਇੱਥੇ?
ਸਾਨੂੰ ਤਾਂ ਇਸ ਵੀ ਆਸ ਵਿੱਚ ਕੋਈ ਲੜਾਈ ਹੋਈ ਹੈ ਨਾ ਜੀ।
ਖੜੇ ਸੀ ਪਹਿਲਾਂ
ਅਸੀਂ ਤਾਂ ਖੜੇ ਸੀ ਸਾਈਡ ਤੇ।
ਕਿੰਨੇ ਕਿੰਨੇ ਕੁ ਬੰਦੇ ਸੀ?
ਨਾ ਉਹ ਵੀ
ਬੰਦੇ ਹੈਗੇ ਸੀ 15-20 ਇੱਧਰ ਸੀ, 15-20 ਉੱਧਰ ਸੀ।
ਕੀ ਕੁਛ ਸੀਗਾ ਉਹਨਾਂ ਕੋਲੇ?
ਗੋਲੀਆਂ ਚੱਲੀਆਂ?
ਕੀ ਕੁਛ, ਕਿੰਨੀਆਂ ਗੋਲੀਆਂ ਚੱਲੀਆਂ ਕੋਈ?
ਗੋਲੀਆਂ ਵੀ ਚੱਲੀਆਂ। ਗੋਲੀਆਂ ਦੋ ਚੱਲੀਆਂ।
ਦੋ ਇੱਥੇ ਚੱਲੀਆਂ ਜੀ ਤੇ ਦੋ ਉੱਥੇ।
ਨਹੀਂ, ਤੂੰ ਨਾ ਬੋਲ। ਮੈਂ ਦੋ ਗੋਲੀਆਂ ਲਿਖੀਆਂ ਇੱਥੇ ਚੱਲੀਆਂ।
ਉਹ ਫਰਾਰ ਹੋ ਗਏ, ਫੜੇ ਗਏ?
ਉਹਨਾਂ ਚ ਬੰਦੇ ਚਾਰ ਤਿੰਨ ਚਾਰ ਦਾ ਫੜੇ ਗਏ।
ਚਾਰ ਆ ਗਏ ਆ ਜੀ ਹੁਣੀ ਭਰਾ।
ਉਹ ਇਹ ਫੜੇ ਨਹੀਂ ਗਏ, ਇਹਨਾਂ ਦੀ ਕੀ ਲੋੜ ਹੈ ਜੀ ਜਿਹੜੇ
ਇਹ ਕਾਹਦੇ ਤੇ ਆਏ ਸੀਗੇ ਬਾਪੂ ਜੀ ਉਹ ਬੰਦੇ?
ਉਹ ਉਹਨਾਂ ਕੋਲੇ ਗੱਡੀਆਂ ਸੀਗੀਆਂ, ਮੋਟਰਸਾਈਕਲ ਵੀ ਸੀ।
ਮੁੰਡੇ ਜੇ ਸੀਗੇ ਖਾਸੀ ਉਮਰ ਦੇ?
ਮੁੰਡੇ ਜਿਹੇ ਸੀ।
ਜਮਾ ਮੁੰਡੇ, ਜਮਾ ਮੁੰਡੇ।
ਕੀ ਕੁਛ ਸੀ ਉਹਨਾਂ ਦੇ ਹਥਿਆਰ ਤੇ ਹਥਿਆਰ ਸੀਗੇ?
ਉਹਨਾਂ ਕੋਲੇ ਆ ਜੀ ਕਿਰਪਾਨਾਂ ਤੇ ਖਬਰੇ ਜਿਹੇ ਸੀਗੇ,
ਰਿਵਾਲਵਰ ਆ ਉਹ।
ਰਿਵਾਲਵਰ ਸੀ ਇੱਕ ਕੋਲੇ।
ਕਿੰਨੇ ਫਾਇਰ ਹੋਏ ਤੁਹਾਡੇ ਕੋਲ?
ਫਾਇਰ ਦੋ ਹੀ ਹੋਏ ਨੇ।
ਇਹਦੇ ਸਾਹਮਣੇ ਦੋ ਹੈ।
ਨਹੀਂ, ਜਿੰਨਾ ਕੁ ਹੁਣ ਤੱਕ ਪਤਾ ਲੱਗਿਆ, ਆਪਣੇ ਜਿਹੜਾ ਬਰਨਾਲਾ ਬਠਿੰਡਾ ਹਾਈਵੇ ਦੇ ਉੱਤੇ ਇੱਥੇ ਸਾਡੇ ਫਲਾਈਓਵਰ ਉੱਤਰਦੇ ਸਾਰ ਹੰਡਿਆਇਆ ਕੈਂਚੀਆਂ ਦੇ ਉੱਤੇ ਦੋ ਗੁੱਟਾਂ ਵਿੱਚ ਆਪਸੀ ਲੜਾਈ ਹੋਈ ਹੈ। ਜੋ ਹੁਣ ਤੱਕ ਪਤਾ ਲੱਗਿਆ ਕਿ ਇਹ ਸਾਰੇ ਇੱਕ ਸੇਮ ਕੇਸ ਦੇ ਹੀ ਸੀਗੇ ਬੰਦੇ, ਕ੍ਰਿਮੀਨਲ ਹੈਗੇ ਨੇ, ਪਹਿਲਾਂ ਵੀ ਇਹਨਾਂ ਤੇ ਪਰਚੇ ਨੇ ਲਗਭਗ ਬਰਨਾਲੇ ਦੇ ਨੇ ਸਾਰੇ। ਇਹ ਅੱਜ ਇਹਨਾਂ ਦੀ ਕੋਰਟ ਦੇ ਵਿੱਚ ਤਰੀਕ ਸੀ, ਉੱਥੋਂ ਇਹ ਸਾਰੇ ਇਕੱਠੇ ਵਾਪਸ ਆ ਰਹੇ ਸੀਗੇ। ਇਹਨਾਂ ਦੀ ਕਿਸੇ ਗੱਲ ਨੂੰ ਲੈ ਕੇ ਲੜਾਈ ਹੋਈ ਆ ਤੇ ਜਿਹਦੇ ਵਿੱਚ ਆਪਸ 'ਚ ਇਹਨਾਂ ਦੇ ਕਾਫੀ ਇੱਕ ਦੂਜੇ ਦੇ ਸੱਟਾਂ ਵੱਜੀਆਂ ਨੇ ਤੇ ਉਹ ਤੁਰੰਤ ਸਾਡੇ ਉੱਥੇ ਮੌਕੇ ਤੇ ਸਾਡੇ SHO city 2 Gurmel Singh sub inspector ਤੇ ਸਾਡੀ CIA ਦੀ ਟੀਮ ਤੇ ਸਾਡੇ ਚੌਂਕੀ ਇੰਚਾਰਜ ਹੰਡਿਆਇਆ ਜਿਹੜੇ ਤਰਸੇਮ ਸਿੰਘ, ਇਹਨਾਂ ਨੂੰ ਜਿੱਦਾਂ ਹੀ ਸੂਚਨਾ ਮਿਲੀ, ਇਹ ਮੌਕੇ ਤੇ ਇਹਨਾਂ ਨੇ ਹਰਕਤ ਕੀਤੀ ਆ ਤੇ ਜਿਹੜੇ ਇਹ ਦੋਸ਼ੀ ਨੇ ਇਹਨਾਂ ਦੇ ਵਿੱਚੋਂ ਦੋ ਜਣਿਆਂ ਨੂੰ ਇਹਨਾਂ ਨੇ ਹੁਣ ਤੱਕ ਰਾਉਂਡ ਅਪ ਵੀ ਕਰ ਲਿਆ ਤੇ ਬਾਕੀ ਦੋਸ਼ੀ ਵੀ ਇੱਥੇ ਨੇੜੇ ਹੀ ਸਾਨੂੰ ਜਿਹੜਾ ਪਤਾ ਲੱਗਿਆ ਕਿ ਇੱਧਰ ਉੱਧਰ ਛੁਪੇ ਹੋਏ ਨੇ, ਉਹਨਾਂ ਦੇ ਬਾਰੇ ਵੀ ਵੱਖ-ਵੱਖ ਟੀਮਾਂ ਬਣਾ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਸਰ, ਫਾਇਰਿੰਗ ਵਗੈਰਾ ਵੀ ਹੋਈ ਹੈ, ਕੋਈ ਗੋਲੀ ਚੱਲੀ ਦਾ ਵੀ ਪਤਾ ਲੱਗਿਆ ਹੈਗਾ?
ਜੋ ਹੁਣ ਤੱਕ ਆਲੇ ਦੁਆਲੇ ਜੋ ਲੋਕ ਉੱਥੇ ਮੌਕੇ ਤੇ ਪਬਲਿਕ ਦੇ ਲੋਕ ਹਾਜ਼ਰ ਸਨ, ਉਹਨਾਂ ਤੋਂ ਹੁਣ ਤੱਕ ਇਹ ਗੱਲ ਹਲੇ ਤੱਕ ਜੋ ਉਹਨਾਂ ਦੇ ਅਕਾਊਂਟ ਦੇ ਹਿਸਾਬ ਨਾਲ ਆਈ ਹੈ ਕਿ ਕੋਈ ਗੋਲੀ ਚੱਲੀ ਹੈ, ਬਟ ਹਲੇ ਤੱਕ ਕਿਸੇ ਵਿਕਟਿਮ ਬਾਰੇ ਜਾਂ ਕੋਈ ਇੰਜਰੀ ਬਾਰੇ ਹਲੇ ਤੱਕ ਕਨਫਰਮ ਨਹੀਂ ਹੋਇਆ ਹੈਗਾ। ਉਹ ਅਸੀਂ ਜਿਹੜੇ ਦੋਸ਼ੀ ਰਾਉਂਡ ਅਪ ਕੀਤੇ ਨੇ, ਉਹਨਾਂ ਦੀ ਕੁਐਸਚਨਿੰਗ ਕਰਾਂਗੇ ਤਾਂ ਇਹ ਸਾਰਾ ਮਾਮਲਾ ਕਲੀਅਰ ਹੋ ਜਾਏਗਾ।
ਸਰ, ਇਹ ਵੀ ਕਹਿ ਰਹੇ ਦੋ ਜਿਹੜੇ ਜ਼ਖਮੀ ਹੋਏ ਸੀ ਦੂਜੇ ਗਰੁੱਪ ਦੇ ਬੰਦੇ ਸੀ, ਉਹ ਦੂਜੇ ਗਰੁੱਪ ਵਾਲੇ ਚੱਕ ਕੇ ਲੈ ਗਏ ਕਿ ਅੱਗੇ ਅੱਗੇ ਵੱਢ ਕੇ ਸੁੱਟਾਂਗੇ।
ਨਹੀਂ, ਉਹ ਆਪਾਂ ਕੁਛ ਨਹੀਂ।
ਕੁੱਡੀ ਵੱਲ ਨੂੰ ਗਏ ਨੇ ਜੀ।
ਹਾਂ, ਆਪਾਂ ਨੂੰ ਜਿਹੜਾ ਵੀ ਇਹਨਾਂ ਦੀ ਮੂਵਮੈਂਟ ਨੂੰ ਅਸੀਂ ਸਾਡੀਆਂ ਸਾਰੀਆਂ ਟੀਮਾਂ ਟਰੈਕ ਕਰ ਰਹੀਆਂ ਨੇ ਤੇ ਜਲਦੀ ਸਾਰੇ ਦੇ ਸਾਰੇ ਨੂੰ ਫੜ ਲਿਆ ਜਾਏਗਾ ਤੇ ਸਾਰੀ ਜੋ ਘਟਨਾ ਹੋਈ ਹੈ, ਇਹਦੇ ਪਿੱਛੇ ਕੀ ਕਾਰਨ ਸੀ, ਕੌਣ ਜ਼ਖਮੀ ਸੀ, ਕਿਹਨੂੰ ਕੀਤਾ ਹੈਗਾ, ਉਹ ਸਾਰਾ ਜਿਹੜਾ ਕਲੀਅਰ ਕਰ ਲਿਆ ਜਾਏਗਾ।
ਇਹ ਸਰ ਕੋਈ ਗੈਂਗ ਹੈ ਨਾਮੀ ਕਿ ਜਾਂ ਸੀ?
ਨਹੀਂ, ਇਹ ਛੋਟੇ ਮੋਟੇ ਜੀ ਕ੍ਰਿਮੀਨਲ ਨੇ, ਗਲੀ ਦੇ ਗੁੰਡੇ ਨੇ ਮਾੜੇ ਮੋਟੇ ਤੇ ਇਹਨਾਂ ਤੇ ਛੋਟੇ ਛੋਟੇ ਚੋਰੀਆਂ ਦੇ ਪਰਚੇ ਨੇ, ਕੋਈ ਵੱਡਾ ਕੋਈ ਇਹਦੇ 'ਚ ਉਹ ਇਹੋ ਜਿਹੀ ਗੱਲਬਾਤ ਨਹੀਂ ਹੈ।